ਦਿੰਦਾ। ਔਰ ਦੁਨੀਆ ਦਾ ਪਹਿਲਾ ਜਰਨੈਲ ਹੈ ਜਨਰਲ ਜੋਰਾਵਰ ਸਿੰਘ। ਸ਼ਾਇਦ ਅਸੀਂ ਇਤਿਹਾਸ ਨੂੰ ਪੜ੍ਹਨਾ ਛੱਡ ਦਿੱਤਾ ਹੈ। ਕਿਤੇ ਤੁਸੀਂ ਤਿੱਬਤ ਦੇ ਵਿੱਚ ਜਾਓ, ਮਿਡ ਤਿੱਬਤ ਦੇ ਵਿੱਚ, ਉੱਥੇ ਇੱਕ ਟੋਇਓ ਕਬੀਲਾ ਹੈ ਤੇ ਉਹ ਬੇਸ਼ੱਕ ਅੱਜ ਬੁੱਧੀ ਲੋਕ ਨੇ। ਉੱਥੇ ਇੱਕ ਪਿੰਡ ਹੈ ਟਕਲਾਕੋਟ। ਟਕਲਾਕੋਟ ਜਾ ਕੇ ਪੁੱਛੋ, ਅਸੀਂ ਜਨਰਲ ਜੋਰਾਵਰ ਸਿੰਘ ਦੀ ਸਮਾਧ ਵੇਖਣੀ ਆ। ਉਹਨਾਂ ਨੂੰ ਸਮਝ ਨਹੀਂ ਆਉਂਦਾ ਤੁਸੀਂ ਕੀ ਵੇਖਣਾ, ਉਹਨਾਂ ਦੀ ਭਾਸ਼ਾ ਹੋਰ ਹੈ। ਜਦੋਂ ਜੋਰਾਵਰ ਦਾ ਨਾਮ ਆਉਂਦਾ ਨਾ, ਤਾਂ ਉਹ ਤੁਹਾਡੀ ਪੱਗ ਵੱਲ ਵੇਖ ਕੇ ਕਹਿੰਦੇ ਨੇ ਕਿ ਐਵੇਂ ਦਾ। ਜਦੋਂ ਤੁਸੀਂ ਜੈਸ ਕਹਿੰਦੇ ਤਾਂ ਬੜਾ ਖੁਸ਼ ਹੋ ਕੇ ਕਹਿੰਦੇ, ਸਿੰਗਲਾਬਾ ਚੋਟਨ, ਸਿੰਗਲਾਬਾ ਚੋਟਨ, ਜਿੱਥੇ ਸ਼ੇਰ ਸੁੱਤਾ ਪਿਆ ਤੁਸੀਂ ਉੱਥੇ ਜਾਣਾ, ਜਿੱਥੇ ਸ਼ੇਰ ਸੁੱਤਾ ਪਿਆ ਤੁਸੀਂ ਉੱਥੇ ਜਾਣਾ। ਲੈ ਜਾਂਦੇ ਨੇ ਤੁਹਾਨੂੰ ਉੱਥੇ ਜਿੱਥੇ ਤੁਹਾਡੀ ਕੌਮ ਦਾ ਸ਼ੇਰ ਸੁੱਤਾ ਪਿਆ। ਉਹ ਸ਼ੇਰ ਜਿਸ ਨੇ ਤਿੱਬਤ ਨੂੰ, ਜਿਸ ਨੇ ਖਰਦੁੰਗਲਾ ਪਾਸ, ਜਿਸ ਨੇ ਜੋਜੀਲਾ, ਜਿਸ ਨੇ ਕਾਰਗਲ, ਸਕਾਰਡੂ, ਕਾਰਤਖਸੇ, ਲੇਹ, ਨੀਮੂ, ਲਦਾਖ, ਟੋਇਓ, ਮਾਨਸਰੋਵਰ ਤੱਕ ਸਿੱਖ ਰਾਜ ਫੈਲਾਇਆ, ਉਸ ਇਲਾਕੇ ਤੱਕ ਫਤਿਹ ਕਰਨ ਵਾਲਾ ਜਿਹੜਾ ਜਨਰਲ ਜੋਰਾਵਰ ਸਿੰਘ ਹੈ। ਇਹ ਗੱਲ ਵੱਖਰੀ ਹੈ, ਸਿੱਖ ਇਤਿਹਾਸ 'ਚ ਅਸੀਂ ਉਸ ਜਰਨੈਲ ਨੂੰ ਮਨਫੀ ਕਰ ਦਿੱਤਾ, ਅਸੀਂ ਉੱਤੇ ਕੋਈ ਕਾਰਜ ਨਹੀਂ ਕੀਤਾ। ਬਾਰਾਂ ਦਸੰਬਰ ਅਠਾਰਾਂ ਸੌ ਇਕਤਾਲੀ ਨੂੰ ਟਕਲਾਕੋਟ ਦੇ ਮੈਦਾਨੇ ਜੰਗ ਦੇ ਵਿੱਚ ਉਸ ਜਰਨੈਲ ਨੂੰ ਗੋਲੀ ਵੱਜੀ ਔਰ ਬਾਰਾਂ ਦਸੰਬਰ ਨੂੰ ਉਸ ਦਿਨ ਦਾ ਜਿਹੜਾ ਟੈਂਪਰੇਚਰ ਸੀ ਨਾ, ਉਹ ਮਾਈਨਸ ਚੌਂਤੀ ਡਿਗਰੀ ਸੀ ਜਿੱਥੇ ਉਹ ਜਰਨੈਲ ਲੜ ਰਿਹਾ ਸੀ। ਮਾਈਨਸ ਚੌਂਤੀ ਡਿਗਰੀ ਬਰਫ਼ ਦੇ ਵਿੱਚ ਉਹ ਜਰਨੈਲ ਲੜ ਰਿਹਾ ਸੀ। ਉਹਦੇ ਗੋਲੀ ਵੱਜੀ, ਘੋੜੇ ਤੋਂ ਜ਼ਮੀਨ ਤੇ ਡਿੱਗਾ। ਉਸ ਤੋਂ ਬਾਅਦ ਇੱਕ ਵੁੰਗ, ਤਿੱਬਤੀਆਂ ਦੇ ਵਿੱਚ ਵੁੰਗ ਕਿਹਾ ਜਾਂਦਾ ਛੋਟੇ ਬਰਛੇ ਨੂੰ ਜਿਹੜਾ ਦੂਰੋਂ ਚਲਾਇਆ ਜਾਂਦਾ, ਵੁੰਗ ਮਾਰਿਆ ਗਿਆ, ਉਹਦੀ ਛਾਤੀ ਦੇ ਆਰ ਪਾਰ ਹੋ ਗਿਆ, ਜਰਨੈਲ ਜ਼ਮੀਨ ਤੇ ਡਿੱਗਾ, ਮੌਤ ਹੋ ਗਈ। ਇਹ ਮੌਤ ਜਿਹੜੀ ਹੈ ਸਵੇਰੇ ਨੌ ਦਸ ਵਜੇ ਤੱਕ ਹੋਈ। ਬਾਰਾਂ ਵਜੇ ਤੱਕ ਦੋ ਤਿੱਬਤੀਆਂ ਕਬੀਲਿਆਂ ਦੀ ਆਪਸ 'ਚ ਲੜਾਈ ਹੋਣੀ ਸ਼ੁਰੂ ਹੋ ਗਈ। ਉਸ ਥਾਂ ਤੇ ਬਾਰਾਂ ਹਜ਼ਾਰ ਸਿੱਖ ਸ਼ਹੀਦ ਹੋਇਆ। ਦੋ ਤਿੱਬਤੀ ਗਰੁੱਪਾਂ 'ਚ ਆਪਸ 'ਚ ਲੜਾਈ ਹੋ ਰਹੀ ਹੈ, ਟੋਇਓ ਟ੍ਰਾਈਬ ਦੇ ਵਿੱਚ ਤੇ ਟਕਲਾਕੋਟ ਦੇ ਵਿੱਚ। ਲੜਾਈ ਕਿਉਂ ਹੋ ਰਹੀ ਹੈ? ਇੱਕ ਕਹਿ ਰਿਹਾ ਕਿ ਜੋਰਾਵਰ ਦੀ ਲਾਸ਼ ਅਸੀਂ ਲੈਣੀ ਹੈ, ਦੂਜਾ ਕਹਿ ਰਿਹਾ ਜੋਰਾਵਰ ਦੀ ਲਾਸ਼ ਅਸੀਂ ਲੈਣੀ ਹੈ। ਲਾਸ਼ ਨੂੰ ਵੰਡਣ ਤੋਂ ਲੜਾਈ ਹੋ ਰਹੀ ਹੈ। ਹੁਣ ਲਾਸ਼ ਨੂੰ ਵੰਡਣ ਤੋਂ ਲੜਾਈ ਕਿਉਂ ਜੀ? ਦੁਸ਼ਮਣ ਸੀ ਤੁਹਾਡਾ ਮਰਿਆ ਪਿਆ, ਲਾਸ਼ ਨੂੰ ਚੁੱਕ ਕੇ ਜਿੱਥੇ ਮਰਜ਼ੀ ਸੁੱਟ ਦਿਓ। ਤੁਸੀਂ ਲਾਸ਼ ਨੂੰ ਵੰਡਣ ਤੋਂ ਕਿਉਂ ਲੜ ਰਹੇ ਹੋ? ਤਿੰਨ ਕਿਤਾਬਾਂ ਨੇ, Ladakh in Ages, History of Ladakh ਤੇ ਜਨਰਲ ਜੋਰਾਵਰ ਸਿੰਘ ਤੇ ਫੁੱਟਸਟੈਪਸ ਔਨ the snow. ਇਹ ਚਾਰ ਕਿਤਾਬਾਂ ਨੇ, ਪੜ੍ਹਿਓ ਜ਼ਰੂਰ ਕਿਤੇ। ਲਾਸ਼ ਤੋਂ ਲੜਾਈ ਹੋ ਰਹੀ ਹੈ, ਦੁਸ਼ਮਣ ਤੁਹਾਡਾ ਮਰਿਆ ਪਿਆ, ਜਿੱਥੇ ਮਰਜ਼ੀ ਸੁੱਟ ਦਿਓ, ਪਿਆ ਰਹਿਣ ਦਿਓ ਬਰਫ਼ ਦੇ ਵਿੱਚ। ਲਾਸ਼ ਤੋਂ ਕਿਉਂ ਲੜ ਰਹੇ ਆ? ਲਾਸ਼ ਤੋਂ ਇਸ ਕਰਕੇ ਲੜਾਈ ਹੋ ਰਹੀ ਹੈ ਕਿ ਉਸ ਕਬੀਲੇ ਦੇ ਲੋਕ ਯਕੀਨ ਕਰਦੇ ਨੇ ਕਿ ਜੇਕਰ ਸ਼ੇਰ ਦਾ ਮਾਸ ਘਰ 'ਚ ਰੱਖਿਆ ਜਾਵੇ ਤੇ ਬੱਚੇ ਬਹਾਦਰ ਜਨਮ ਲੈਂਦੇ ਨੇ। ਤੇ ਉਹਨਾਂ ਨੇ ਵੇਖਿਆ ਕਿ ਇਹ ਜਰਨੈਲ ਇੰਨੀ ਬਹਾਦਰੀ ਦੇ ਨਾਲ ਲੜਿਆ ਹੈ, ਇਹਦੇ ਸਾਹਮਣੇ ਤਾਂ ਸ਼ੇਰ ਕੁਝ ਵੀ ਨਹੀਂ ਹੈ, ਅਸੀਂ ਇਹਦਾ ਮਾਸ ਘਰ 'ਚ ਰੱਖਣਾ। ਉਹਦੇ ਮਾਸ ਵੰਡਣ ਤੋਂ ਲੜਾਈ ਹੋ ਰਹੀ ਹੈ। ਅਖੀਰ ਇੱਕ ਉਹਨਾਂ ਦੇ ਜਰਨੈਲ ਨੇ, ਜਿਸ ਦਾ ਨਾਮ ਮੈਨੂੰ ਭੁੱਲ ਗਿਆ ਕਿਤੇ, ਖੈਰ ਗਲਤੀ ਮੰਨਦਾ, ਨਾਮ ਭੁੱਲ ਗਿਆ। ਉਸ ਜਰਨੈਲ ਨੇ ਇੱਕ ਫੈਸਲਾ ਦਿੱਤਾ, ਕਹਿੰਦਾ ਲੜੋ ਨਾ, ਲਾਸ਼ ਦਾ ਮੁੱਲ ਪਾ ਕੇ ਵੰਡ ਲਈਏ। ਉਹਨਾਂ ਸਮੇਂ 'ਚ ਦੋ ਸੌ ਤੀਹ ਰੁਪਏ ਕਿਲੋ ਮਾਸ ਦਾ ਮੁੱਲ ਪਿਆ ਤੁਹਾਡੇ ਜਰਨੈਲ ਦਾ। ਲਾਸ਼ ਨੂੰ ਟੁਕੜੇ ਟੁਕੜੇ ਕਰਕੇ ਮੁੱਲ ਪਾ ਕੇ ਵੰਡਿਆ ਗਿਆ। ਬਾਰਾਂ ਰੁਪਏ 'ਚ ਉਹਦਾ ਇੱਕ ਇੱਕ ਵਾਲ ਵਿਕਿਆ, ਇੱਕ ਇੱਕ ਵਾਲ ਬਾਰਾਂ ਰੁਪਏ 'ਚ। ਦੋ ਸੌ ਤੀਹ ਰੁਪਏ ਕਿਲੋ ਉਹਦਾ ਅੱਜ ਦੇ ਹਿਸਾਬ ਨਾਲ ਮੀਟ ਵਿਕਿਆ, ਮਾਸ ਵਿਕਿਆ। ਤਿੱਬਤੀਆਂ ਨੇ ਆਪਣੇ ਘਰਾਂ 'ਚ ਜਰਨੈਲ ਦਾ ਮਾਸ ਰੱਖਿਆ, ਆਪਣੇ ਬੱਚਿਆਂ ਦੇ ਮੋਢਿਆਂ ਦੇ ਉੱਪਰ ਉਸ ਦਾ ਸੁੱਕਾ ਮਾਸ ਬੰਨਿਆ, ਆਪਣੇ ਘਰਾਂ 'ਚ ਉਹਦਾ ਇੱਕ ਇੱਕ ਵਾਲ ਰੱਖਿਆ ਤੇ ਇਹਦਾ ਇੱਕ ਹੱਥ ਬਚਾ ਕੇ ਉਸ ਚੋਟਨ 'ਚ ਦੱਬਿਆ। ਤੇ ਅੱਜ ਜਦੋਂ ਕੋਈ ਤਿੱਬਤੀ ਬੱਚੀ ਪ੍ਰੈਗਨੈਂਟ ਹੁੰਦੀ ਹੈ ਨਾ, ਉਹਨੂੰ ਢੋਲ ਮਾਰਦੇ ਉੱਥੇ ਲੈ ਕੇ ਜਾਂਦੇ ਨੇ ਤੇ ਅਰਦਾਸ ਪਤਾ ਕੀ ਕਰਦੇ ਨੇ ਉਹਨਾਂ ਦੇ ਤਿੱਬਤੀ ਆਗੂ? ਜੇਕਰ ਸਾਡੀ ਬੱਚੀ ਦੇ ਘਰ ਪੁੱਤਰ ਜਨਮ ਲਵੇ ਤੇ ਇਸ ਸਰਦਾਰ ਵਰਗਾ ਬਹਾਦਰ। ਇਹ ਹੈ ਵਿਰਸਾ ਸਾਡਾ, ਇਹ ਹੈ ਸਾਡੀ ਕੌਮ ਦੀ ਬਹਾਦਰੀ। ਸੋ ਉਸ ਰਾਜ ਨੂੰ ਰਣਜੀਤ ਸਿੰਘ ਨੇ ਜਦੋਂ ਆਪਣੇ ਰਾਜ ਚ ਮਿਲਾਇਆ ਤਾਂ ਜਨਰਲ ਜੋਰਾਵਰ ਸਿੰਘ ਨੇ ਜਦੋਂ ਤੰਦਪ ਨਮਗਿਲ ਦੇ ਨਾਲ ਸ਼ਰਤਾਂ ਲਿਖੀਆਂ ਸੰਧੀ ਦੀਆਂ, ਜਿਸ ਨੂੰ ਟ੍ਰੀਟੀ ਆਫ ਲੇਹ ਕਿਹਾ ਜਾਂਦਾ ਹੈ, ਟ੍ਰੀਟੀ ਆਫ ਲਦਾਖ ਕਿਹਾ ਜਾਂਦਾ ਹੈ, ਟ੍ਰੀਟੀ ਆਫ ਤਿੱਬਤ ਕਿਹਾ ਜਾਂਦਾ, ਤਿੰਨ ਸ਼ਬਦ ਮਿਲਦੇ ਨੇ, ਇੰਟਰਨੈਟ ਤੇ ਅਵੇਲੇਬਲ ਨੇ। ਇੰਟਰਨੈਟ ਦੇ ਉੱਪਰ ਇਹ ਜਿਹੜੀ ਸੰਧੀ ਹੋਈ ਸੀ ਨਾ, ਅਵੇਲੇਬਲ ਹੈ, ਪੜ੍ਹ ਕੇ ਵੇਖੋ ਕਿਤੇ, ਵਿਕੀਪੀਡੀਆ ਦੇ ਉੱਪਰ ਵੀ ਪਈ ਹੈ। ਸੰਧੀ ਦਾ ਪਹਿਲਾ ਸ਼ਬਦ ਸੀ, ਜਿਹੜਾ ਵੀ ਮੈਂ ਇਲਾਕਾ ਜਿੱਤੂੰਗਾ ਉਹ ਸਰਕਾਰੇ ਖਾਲਸਾ ਦੇ ਅਧੀਨ ਹੋਵੇਗਾ। ਆ ਪਿੱਛੇ ਜੇ ਗੱਲ ਚੱਲੀ ਸੀ, ਭਾਰਤੀ ਹਕੂਮਤ ਦੇ ਵੱਲੋਂ ਚੀਨ ਨੂੰ ਕਿਹਾ ਗਿਆ ਸੀ ਕਿ ਇਹ ਇਲਾਕਾ ਸਾਡਾ ਵਾਪਸ ਕਰ ਦਿੱਤਾ ਜਾਵੇ, ਤੇ ਜਵਾਬ ਉਹਨਾਂ ਦਾ ਕੀ ਆਇਆ ਸੀ? ਤੁਹਾਡਾ ਹੁੰਦਾ ਤਾਂ ਤੁਹਾਨੂੰ ਦੇ ਦਿੰਦੇ, ਪਰ ਇਹ ਤਾਂ ਸਰਕਾਰੇ ਖਾਲਸਾ ਦਾ, ਇਹ ਤਾਂ ਜਿੱਤੇ ਰਣਜੀਤ।